ਰਾਜਾ ਜੀ, ਸੀਪੀ ਆਫਿਸ ਹੀ ਬਹਿਣਾ ਪੈ ਗਿਆ, ਕੀ ਗੱਲ?
ਜਿਸ ਪ੍ਰਕਾਰ ਦਾ ਸਰਕਾਰ ਦਾ ਰਵੱਈਆ ਰਿਹਾ ਮਗਰਲੇ ਦਿਨਾਂ ਦੇ ਵਿੱਚ, ਔਰ ਸਰਕਾਰ ਨੇ ਜਿਹੜੀ ਕੱਲ੍ਹ ਦੀ ਗੁੰਡਾਗਰਦੀ ਸੀ, ਸ਼ਰਾਬ, ਸੂਟ, ਪੈਸਾ, ਬਾਹਰਲੇ ਬੰਦੇ, ਇਸ ਕਰਕੇ ਸਾਡੇ ਮਨ 'ਚ ਸੀਗਾ ਗੁੰਡਿਆਂ ਨੂੰ ਪਰੋਲ ਤੇ ਲੈ ਕੇ ਆਉਣਾ। ਇਲੈਕਸ਼ਨ ਕਮਿਸ਼ਨ ਦਾ ਧੰਨਵਾਦ ਕਰਦਾ ਕਿ ਦੇਰ ਲਿਆ ਫੈਸਲਾ, ਪਰ ਚਲੋ ਫਿਰ ਵੀ ਚੰਗਾ ਲਿਆ ਕਿ ਕਿਸ ਪ੍ਰਕਾਰ ਗੁੰਡਿਆਂ ਨਾਲ ਅਸੀਂ ਬੂਥ ਲੁੱਟਣੇ, ਅੱਜ ਬਾਹਰਲੇ ਬੰਦੇ ਫੜੇ ਗਏ। ਉਹ ਸਾਰੀਆਂ ਗੱਲਾਂ ਨੂੰ ਲੈਂਦਿਆਂ ਹੋਇਆਂ ਅਸੀਂ ਲੋਕਾਂ ਨੇ ਇਹ ਸੋਚਿਆ ਕਿ ਸੀਪੀ ਦੇ ਦਫ਼ਤਰ ਬੈਠਾਂਗੇ। ਵੀ ਆਰ ਆਊਟਸਾਈਡਰ, ਪਰ ਅਸੀਂ ਸਰਕਾਰ ਤੋਂ ਕਿਸੇ ਗੱਲ ਤੇ ਦਬਣਾ ਨਹੀਂ ਹੈ।
ਥੋੜੀ ਦੇਰ ਪਹਿਲਾਂ ਸ਼ੀਤਲ ਅੰਗੁਰਾਲ, ਜਿਹੜੇ ਕਿ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਨੇ ਇੱਕ ਬਾਹਰੋਂ ਬੰਦਾ ਜਿਹੜਾ ਉਹ ਫੜ ਲਿਆ ਇੱਥੇ। ਪਿਛਲੀ ਵਾਰੀ ਜਦੋਂ ਚੋਣ ਹੋਈ ਹੈ ਜਿਮਨੀ ਚੋਣ, ਉਦੋਂ ਵੀ ਇਦਾਂ ਹੀ ਹੋਇਆ ਆ, ਹੁਣ ਫੇਰ।
ਸ਼ੀਤਲ ਅੰਗੁਰਾਲ ਇਹਨਾਂ ਦੀ ਪਾਰਟੀ 'ਚ ਰਹੇ ਹੈ, ਉਹਨਾਂ ਨੂੰ ਸਾਰੀਆਂ ਇਹਨਾਂ ਦੀਆਂ ਹਰਕਤਾਂ ਪਤਾ ਹੈ। ਉਹਨਾਂ ਨੂੰ ਪਤਾ ਵੀ ਇਹ ਕੀ ਕਿਸ ਤਰ੍ਹਾਂ ਇਲਜ਼ਾਮ ਲਾਉਣੇ ਹੈ, ਕਿਸ ਤਰ੍ਹਾਂ ਪਰਚੇ ਕਰਾਉਣੇ ਹੈ, ਕਿਸ ਤਰ੍ਹਾਂ ਇਹ ਸਾਰੀ ਕਹਾਣੀ, ਕਿਉਂਕਿ ਉਹ ਪਿੱਛੇ ਬੀਆਂ ਵਾਲਾ ਫੜ ਲਿਆ ਸੀ, ਯਾਦ ਹੋਣਾ ਫਗਵਾੜੇ, ਉਹ ਕਹਿੰਦਾ ਮੈਂ ਬੀ ਲੈਣ ਆਇਆ ਫਿਲੌਰ 'ਚ। ਸੋ Aam Aadmi Party ਇਹੋ ਜਿਹੇ ਕੰਮ ਕਰਦੀ ਹੈ। ਉਹਨਾਂ ਨੇ ਫੜਿਆ ਇੱਕ ਬੰਦਾ, ਹਾਂ ਮੈਨੂੰ ਪਤਾ ਲੱਗਿਆ।
ਜਿਵੇਂ ਤੁਸੀਂ ਕਹਿੰਦੇ ਹੋ ਕਿ ਚੰਗੇ ਮਾੜੇ ਕੰਮਾਂ ਦਾ ਉਹਨਾਂ ਨੂੰ ਪਤਾ, ਇੱਕ ਆਡੀਓ ਦੇ ਬਾਰੇ ਜ਼ਿਕਰ ਕਰਦੇ ਸੀ ਪਿਛਲੇ ਦਿਨੀ ਕਿ ਮੇਰੇ ਕੋਲ 40 ਆਡੀਓਜ਼ ਹੈਗੀਆਂ, ਪਰਿਵਾਰ ਤੇ ਇਲਜ਼ਾਮਾਤ ਲਾਏ, ਬਾਅਦ ਦੇ ਵਿੱਚ ਉਹ ਜਾਰੀ ਵੀ ਨਹੀਂ ਕੀਤੀਆਂ ਗਈਆਂ।
ਦੇਖੋ, ਮੈਂ ਬਹੁਤਾ ਸੁਣੀ ਸੁਣਾਈ ਗੱਲ ਤੇ ਯਕੀਨ ਨਹੀਂ ਕਰਦਾ। ਆਡੀਓ ਅਗਰ ਹੈਗੀ ਆ ਤਾਂ ਤੁਸੀਂ ਰਿਲੀਜ਼ ਕਰੋ। ਕਹਿੰਦੇ ਇਹ ਹੈਗੀ ਆ ਕਿ ਮੈਂ ਦਿੱਤੀ ਹੈ, ਬੀਜੇਪੀ ਨੂੰ ਰਿਲੀਜ਼ ਕਰ ਦੇਣੀ ਚਾਹੀਦੀ ਸੀ। ਐਵੇਂ ਸਨਸਨੀ ਜੀ ਫੈਲਾ ਕੇ ਲੋਕਾਂ ਨੂੰ ਬੇਵਕੂਫ ਨਹੀਂ ਬਣਾਉਣਾ ਚਾਹੀਦਾ। ਇੱਕ ਵਾਰੀ ਸ਼ੀਤਲ ਅੰਗੁਰਾਲ ਨੇ ਇਹ ਵੀ ਕਿਹਾ ਸੀਗਾ ਕਿ ਮੈਨੂੰ 10 ਕਰੋੜ ਰੁਪਏ ਦੀ ਪੇਸ਼ਕਸ਼ ਹੋਈ ਹੈ ਬੀਜੇਪੀ ਵੱਲੋਂ 25 ਦੀ, ਤੇ ਮੈਂ ਕਿਹਾ ਸੀ ਪਰਚਾ ਬਾਈ ਨੇਮ ਨਹੀਂ ਕਰਾਇਆ, ਉਹ ਜ਼ੀਰੋ FIR ਮੁੱਖ ਮੰਤਰੀ ਸਾਹਿਬ ਨੇ ਕੀਤੀ ਸੀ।
25
ਮੇਰੇ ਕਹਿਣ ਦਾ ਮਤਲਬ ਇਹ ਦੋਨੋਂ ਹੀ ਜਿਹੜੇ ਬੰਦੇ ਆ ਉਹ ਇੱਕੇ ਥਾਲੀ ਦੇ ਚੱਟੇ ਬੱਟੇ ਆ। ਨਾ ਤਾਂ ਮੈਂ ਕੋਈ ਕਲੀਨ ਚਿੱਟ ਸਰਕਾਰ ਨੂੰ ਦੇ ਸਕਦਾ, ਨਾ ਮੈਂ ਸ਼ੀਤਲ ਅੰਗੁਰਾਲ ਨੂੰ ਦੇ ਸਕਦਾ।
ਜਿਮਨੀ ਚੋਣ ਚੱਲ ਰਹੀ ਹੈ, ਕੀ ਰਿਸਪੌਂਸ ਜਿਹੜਾ ਤੁਹਾਨੂੰ ਨਜ਼ਰੀ ਆ ਰਿਹਾ? ਦੱਸਦੇ ਹੋਣੇ ਵਰਕਰ ਜਿਹੜੇ ਬੈਠੇ ਬੂਥ ਤੇ।
ਰਿਸਪੌਂਸ ਤਾਂ ਉਹੀ ਹੈ ਜਿਹੜਾ ਪਾਰਲੀਮੈਂਟ ਦਾ ਸੀਗਾ, ਉਦੋਂ ਵੀ ਚੰਗਾ ਰਿਸਪੌਂਸ ਹੈ। ਸੱਚ ਜਾਣਿਓ, ਜਿਨ੍ਹਾਂ ਦੇ ਘਰਾਂ ਤੇ ਝੰਡੇ ਲੱਗੇ ਆ ਨਾ, ਇਹ ਉਦੋਂ ਚੌਥਾਈ ਵੋਟਾਂ ਵੀ ਇਹਨਾਂ ਨੂੰ ਨਹੀਂ ਪੈਣੀਆਂ, ਇਸ ਤਰ੍ਹਾਂ ਦੇ ਹਾਲਾਤ ਹੈ।
ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸੀਪੀ ਦਫ਼ਤਰ ਦੇ ਵਿੱਚ ਬੈਠੇ ਨੇ, ਜਲੰਧਰ ਦੇ ਵਿੱਚ ਜਿਮਨੀ ਚੋਣ ਚੱਲ ਰਹੀ ਹੈ, ਆਪਣੀ ਲੀਡਰਸ਼ਿਪ ਦੇ ਨਾਲ ਬੈਠੇ ਹੈ, ਗੱਲਬਾਤ ਕਰਦੇ ਹਾਂ। ਰਾਜਾ ਜੀ, ਸੀਪੀ ਆਫਿਸ ਹੀ ਬਹਿਣਾ ਪੈ ਗਿਆ, ਕੀ ਗੱਲ ਹੋਈ?
ਅਸੀਂ ਕਿਹਾ ਸੀਗਾ, ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ ਪ੍ਰਕਾਰ ਦਾ ਸਰਕਾਰ ਦਾ ਰਵੱਈਆ ਰਿਹਾ ਮਗਰਲੇ ਦਿਨਾਂ ਦੇ ਵਿੱਚ, ਔਰ ਸਰਕਾਰ ਨੇ ਜਿਹੜੀ ਕੱਲ੍ਹ ਦੀ ਗੁੰਡਾਗਰਦੀ ਸੀ, ਸ਼ਰਾਬ, ਸੂਟ, ਪੈਸਾ, ਬਾਹਰਲੇ ਬੰਦੇ, ਇਸ ਕਰਕੇ ਸਾਡੇ ਮਨ 'ਚ ਸੀਗਾ ਗੁੰਡਿਆਂ ਨੂੰ ਪਰੋਲ ਤੇ ਲੈ ਕੇ ਆਉਣਾ। ਇਲੈਕਸ਼ਨ ਕਮਿਸ਼ਨ ਦਾ ਧੰਨਵਾਦ ਕਰਦਾ ਕਿ ਦੇਰ ਲਿਆ ਫੈਸਲਾ, ਪਰ ਚਲੋ ਫਿਰ ਵੀ ਚੰਗਾ ਲਿਆ ਕਿ ਕਿਸ ਪ੍ਰਕਾਰ ਗੁੰਡਿਆਂ ਨਾਲ ਅਸੀਂ ਬੂਥ ਲੁੱਟਣੇ, ਅੱਜ ਬਾਹਰਲੇ ਬੰਦੇ ਫੜੇ ਗਏ। ਉਹ ਸਾਰੀਆਂ ਗੱਲਾਂ ਨੂੰ ਲੈਂਦਿਆਂ ਹੋਇਆਂ ਅਸੀਂ ਲੋਕਾਂ ਨੇ ਇਹ ਸੋਚਿਆ ਕਿ ਸੀਪੀ ਦੇ ਦਫ਼ਤਰ ਬੈਠਾਂਗੇ। ਵੀ ਆਰ ਆਊਟਸਾਈਡਰ, ਪਰ ਅਸੀਂ ਸਰਕਾਰ ਤੋਂ ਕਿਸੇ ਗੱਲ ਤੇ ਦਬਣਾ ਨਹੀਂ ਹੈ। ਅਗਰ ਕਿਸੇ ਵਿਅਕਤੀ ਨੇ ਜਾਂ ਕਿਸੇ ਜਗ੍ਹਾ ਤੇ ਸਾਡੇ ਵਿਅਕਤੀਆਂ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਫਿਰ ਅਸੀਂ ਇਤਲਾਹ ਦੇ ਕੇ, ਜੇ ਪੁਲਿਸ ਨੇ ਕੁਝ ਨਾ ਕੀਤਾ ਤਾਂ ਫਿਰ ਅਸੀਂ।
ਅੱਛਾ,
ਸੋ ਇਸ ਕਰਕੇ ਸ਼ਾਂਤੀਪੂਰਵਕ ਤਰੀਕੇ ਨਾਲ ਅਸੀਂ ਅੱਜ ਇੱਥੇ ਬਿਰਾਜਮਾਨ।
ਸਹਿਯੋਗ ਕਿਹੋ ਜਿਹਾ ਮਿਲ ਰਿਹਾ ਤੁਹਾਨੂੰ ਪ੍ਰਸ਼ਾਸਨ ਦਾ? ਕਿਉਂਕਿ ਇਹੋ ਜਿਹੇ ਮੌਕੇ ਤੁਹਾਨੂੰ ਪਤਾ ਹੀ ਹੈ ਕਿ ਸਰਕਾਰ ਦੇ ਨਾਲ ਚੱਲਦਾ ਪ੍ਰਸ਼ਾਸਨ। ਪਰ
ਦੇਖੋ, ਵੈਸੇ ਤਾਂ ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਨਹੀਂ ਮਿਲ ਰਿਹਾ। ਕੱਲ ਐਸਡੀਐਮ ਦਾ ਕਾਰਡ ਬਣਾਉਣ ਲੱਗੇ ਸੀਗੇ, ਨੀਲੇ ਕਾਰਡ ਕਹਿੰਦੇ ਬਣਾ ਦਿਓ ਜਿਨ੍ਹਾਂ ਦੇ ਕੱਟੇ ਗਏ, ਪਹਿਲਾਂ ਕੱਟੇ ਗਏ ਹੋ, ਹੁਣ ਰਾਤੇ ਰਾਤ ਬਣਾਉਣੇ, ਫਿਰ ਲਾਈਵ ਕੀਤਾ ਸਵੇਰ ਤੋਂ, ਫਿਰ ਇਲੈਕਸ਼ਨ ਕਮਿਸ਼ਨ ਹਰਕਤ ਚ ਆਇਆ, ਫਿਰ ਕਿਤੇ ਉਹ ਕੰਮ ਰੁਕਿਆ।
ਅੱਛਾ, ਕਿਵੇਂ? ਅੱਛਾ,
ਪ੍ਰਸ਼ਾਸਨ ਦੇ ਉੱਤੇ ਸਮਝ ਲਓ ਜੇ ਉਹ ਮਨੋਂ ਨਹੀਂ ਕਰ ਰਹੇ ਤਾਂ ਉਹਨਾਂ ਤੋਂ ਕਰਵਾਇਆ ਜਾ ਰਿਹਾ ਹੈ। ਸਾਨੂੰ ਲੱਗਦਾ ਤਾਂ ਨਹੀਂ ਇਹ ਮੁਲਾਜ਼ਮ ਇਹਨਾਂ ਦੇ ਨਾਲ ਕਿਸੇ ਪ੍ਰਕਾਰ ਨਾਲ ਮਨੋਂ ਹੈ, ਕਿਉਂਕਿ ਉਹਨਾਂ ਨੇ ਇਹਨਾਂ ਦੀ ਸਰਕਾਰ ਲੈ ਕੇ ਆਂਦੀ ਸੀ ਪਹਿਲਾਂ। ਪੁਲਿਸ ਮੁਲਾਜ਼ਮ, ਹਰ ਮੁਲਾਜ਼ਮ ਇਹਨਾਂ ਤੇ ਬਹੁਤ ਦੁਖੀ ਹੈ, ਲੇਕਿਨ ਫਿਰ ਵੀ ਸਰਕਾਰ ਦਾ, ਮੁੱਖ ਮੰਤਰੀ ਦਾ ਜਿਹੜਾ ਦਬਾਅ ਹੁੰਦਾ ਉਹ ਦਬਾਅ ਹੀ ਹੁੰਦਾ। ਸੋ ਇਸ ਕਰਕੇ ਅਸੀਂ ਉਹ ਦਬਾਅ ਵੀ ਨਾ ਪੁਲਿਸ ਵਾਲੇ ਜਾਂ ਪ੍ਰਸ਼ਾਸਨ ਮੰਨੇ, ਅੱਜ ਇਸ ਕਰਕੇ ਅਸੀਂ ਬੈਠੇ ਹਾਂ ਔਰ ਸਾਡਾ ਵਰਕਰ ਵੀ ਚੜ੍ਹਦੀ ਕਲਾ ਚ ਰਵੇ।
ਜਿਮਨੀ ਚੋਣ ਚੱਲ ਰਹੀ ਹੈ, ਕੀ ਰਿਸਪੌਂਸ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ? ਦੱਸਦੇ ਹੋਣੇ ਵਰਕਰ ਜਿਹੜੇ ਬੈਠੇ ਬੂਥ ਤੇ।
ਰਿਸਪੌਂਸ ਤਾਂ ਉਹੀ ਹੈ ਜਿਹੜਾ ਪਾਰਲੀਮੈਂਟ ਦਾ ਸੀਗਾ, ਉਦੋਂ ਵੀ ਚੰਗਾ ਰਿਸਪੌਂਸ ਹੈ। ਸੱਚ ਜਾਣਿਓ, ਜਿਨ੍ਹਾਂ ਦੇ ਘਰਾਂ ਤੇ ਝੰਡੇ ਲੱਗੇ ਆ ਨਾ, ਇਹ ਉਦੋਂ ਚੌਥਾਈ ਵੋਟਾਂ ਵੀ ਇਹਨਾਂ ਨੂੰ ਨਹੀਂ ਪੈਣੀਆਂ, ਇਸ ਤਰ੍ਹਾਂ ਦੇ ਹਾਲਾਤ ਹੈ।
ਫਿਰ ਉਹ ਝੰਡੇ ਕਿਉਂ ਲੱਗੇ?
ਅੰਦਰ ਹੀ ਡਰ, ਅਸੀਂ ਨਾਅਰਾ ਵੀ ਦਿੱਤਾ, ਝੰਡਾ ਛੱਤ ਤੇ ਤੇ ਵੋਟ ਹੱਥ ਤੇ। ਮੈਂ ਨਰਵਾਣੇ ਦੀ ਤੁਹਾਨੂੰ ਕਹਾਣੀ ਸੁਣਾਉਣਾ, ਉੱਥੋਂ ਮੈਨੂੰ ਇਹ ਨਾਅਰਾ ਯਾਦ ਆਇਆ। ਹਲਕਾ ਨਰਵਾਣਾ, ਰਣਦੀਪ ਸਿੰਘ ਸੁਰਜੇਵਾਲਾ ਚੁਣਾਵ ਲੜ ਰਹੇ ਸਨ ਓਮ ਪ੍ਰਕਾਸ਼ ਚੌਟਾਲਾ ਦੇ ਨਾਲ। ਸੋ ਮੈਂ ਉੱਥੇ ਗਿਆ, ਉਦੋਂ ਮੁੱਖ ਮੰਤਰੀ ਸਨ। ਸਾਰੇ ਪਿੰਡ ਤੇ ਹਰਾ ਝੰਡਾ, ਕਿਤੇ ਕੋਈ ਝੰਡਾ ਹੀ ਨਾ। ਮੈਂ ਕਿਹਾ ਜੀ ਆਪਣਾ ਤਾਂ ਝੰਡਾ ਹੀ ਨਹੀਂ ਉੱਥੇ, ਪਿੱਪਲ ਥਾਂ ਪਿੰਡ ਸੀ ਕਰਸੀਦਾ ਗਾਉਂ। ਮੈਂ ਕਿਹਾ ਜੀ ਝੰਡਾ, ਕਹਿੰਦਾ ਤੂੰ ਉਸ ਪਿੰਡ 'ਚ ਬਹਿ ਜਾ ਬਸ। ਮੈਂ ਕਿਹਾ ਜੀ ਬਹਿ ਜਾਂਦਾ, ਪਰ ਮੈਨੂੰ ਤਾਂ ਕੋਈ ਲੈ ਕੇ ਨਹੀਂ ਜਾਂਦਾ। ਫਿਰ ਉਹਨੇ ਨਾਅਰਾ ਦਿੱਤਾ ਸੀ ਰਣਦੀਪ ਜੀ ਨੇ, ਕਹਿੰਦੇ ਝੰਡਾ ਛੱਤ ਪਰ ਵੋਟ ਹੱਥ ਪਰ। 2600 ਵੋਟਾਂ ਦੇ ਨਾਲ ਰਣਦੀਪ ਸਿੰਘ ਸੁਰਜੇਵਾਲੇ ਨੇ ਓਮ ਪ੍ਰਕਾਸ਼ ਚੌਟਾਲਾ ਨੂੰ ਹਰਾਤਾ ਸੀ। ਇਹੀ ਨਾਅਰਾ ਫਿਰ ਗਿੱਦੜਬਾਹਾ ਚੱਲਿਆ, ਹਰ ਘਰ ਤੇ ਸਟਿੱਕਰ ਬਾਦਲ ਵਾਲਿਆਂ ਦਾ, 2012 ਚ ਮਨਪ੍ਰੀਤ ਬਾਦਲ ਦਾ, ਝੰਡਾ ਅਕਾਲੀਆਂ ਦਾ, ਡਰ ਸੀ, ਟੈਰਰ ਸੀ, ਰਾਜਾ ਵੜਿੰਗ ਜਿੱਤੇ। ਇਹੀ ਸੇਮ ਕਹਾਣੀ ਹੁਣ ਜਲੰਧਰ ਵੈਸਟ ਦੀ ਹੋ।
ਥੋੜੀ ਦੇਰ ਪਹਿਲਾਂ ਸ਼ੀਤਲ ਅੰਗੁਰਾਲ ਜਿਹੜੇ ਕਿ ਬੀਜੇਪੀ ਦੇ ਐਮਪੀ, ਮਾਫ ਕਰਨਾ, ਉਮੀਦਵਾਰ ਨੇ, ਉਹਨਾਂ ਨੇ ਇੱਕ ਬਾਹਰੋਂ ਬੰਦਾ ਜਿਹੜਾ ਉਹ ਫੜ ਲਿਆ ਇੱਥੇ। ਪਿਛਲੀ ਵਾਰੀ ਜਦੋਂ ਚੋਣ ਹੋਈ ਹੈ ਜਿਮਨੀ ਚੋਣ, ਉਦੋਂ ਵੀ ਇਦਾਂ ਹੀ ਹੋਇਆ ਆ, ਹੁਣ ਫੇਰ ਤੁਹਾਡੇ ਵੀ ਧਿਆਨ ਦੇ ਵਿੱਚ ਕੋਈ ਆਇਆ ਜਾਂ?
sheetal ਅੰਗੁਰਾਲ ਇਹਨਾਂ ਦੀ ਪਾਰਟੀ 'ਚ ਰਹੇ ਹੈ, ਉਹਨਾਂ ਨੂੰ ਸਾਰੀਆਂ ਇਹਨਾਂ ਦੀਆਂ ਹਰਕਤਾਂ ਪਤਾ ਹੈ। ਉਹਨਾਂ ਨੂੰ ਪਤਾ ਵੀ ਇਹ ਕੀ ਕਿਸ ਤਰ੍ਹਾਂ ਇਲਜ਼ਾਮ ਲਾਉਣੇ ਹੈ, ਕਿਸ ਤਰ੍ਹਾਂ ਪਰਚੇ ਕਰਾਉਣੇ ਹੈ, ਕਿਸ ਤਰ੍ਹਾਂ ਇਹ ਸਾਰੀ ਕਹਾਣੀ, ਕਿਉਂਕਿ ਉਹ ਪਿੱਛੇ ਬੀਆਂ ਵਾਲਾ ਫੜ ਲਿਆ ਸੀ, ਯਾਦ ਹੋਣਾ ਫਗਵਾੜੇ, ਉਹ ਕਹਿੰਦਾ ਮੈਂ ਬੀ ਲੈਣ ਆਇਆ ਫਿਲੌਰ 'ਚ।
ਬਿਲਕੁਲ।
ਸੋ Aam Aadmi Party ਇਹੋ ਜਿਹੇ ਕੰਮ ਕਰਦੀ ਹੈ। ਉਹਨਾਂ ਨੇ ਫੜਿਆ ਇੱਕ ਬੰਦਾ, ਹਾਂ ਮੈਨੂੰ ਪਤਾ ਲੱਗਿਆ।
ਇੱਕ ਜਿਵੇਂ ਤੁਸੀਂ ਕਹਿੰਦੇ ਹੋ ਕਿ ਚੰਗੇ ਮਾੜੇ ਕੰਮਾਂ ਦਾ ਉਹਨਾਂ ਨੂੰ ਪਤਾ, ਇੱਕ ਆਡੀਓ ਦੇ ਬਾਰੇ ਜ਼ਿਕਰ ਕਰਦੇ ਸੀ ਪਿਛਲੇ ਦਿਨੀ ਕਿ ਮੇਰੇ ਕੋਲ 40 ਆਡੀਓਜ਼ ਹੈਗੀਆਂ, ਪਰਿਵਾਰ ਤੇ ਇਲਜ਼ਾਮਾਤ ਲਾਏ, ਬਾਅਦ ਦੇ ਵਿੱਚ ਉਹ ਜਾਰੀ ਵੀ ਨਹੀਂ ਕੀਤੀਆਂ ਗਈਆਂ।
ਦੇਖੋ, ਮੈਂ ਬਹੁਤਾ ਸੁਣੀ ਸੁਣਾਈ ਗੱਲ ਤੇ ਯਕੀਨ ਨਹੀਂ ਕਰਦਾ।
ਆਡੀਓ ਅਗਰ ਹੈਗੀ ਆ ਤਾਂ ਤੁਸੀਂ ਰਿਲੀਜ਼ ਕਰੋ। ਕਹਿੰਦੇ ਇਹ ਹੈਗੀ ਆ ਕਿ ਮੈਂ ਦਿੱਤੀ ਹੈ, ਬੀਜੇਪੀ ਨੂੰ ਰਿਲੀਜ਼ ਕਰ ਦੇਣੀ ਚਾਹੀਦੀ ਸੀ। ਜੇ ਉਹਨਾਂ ਦੇ ਮੁਖੀ ਨੂੰ ਦਿੱਤੀ ਸੀ ਤਾਂ ਉਹਨਾਂ ਨੂੰ ਰਿਲੀਜ਼ ਕਰ ਦੇਣੀ ਚਾਹੀਦੀ ਸੀ। ਸੋ ਐਵੇਂ ਸਨਸਨੀ ਜਿਹੀ ਫੈਲਾ ਕੇ ਲੋਕਾਂ ਨੂੰ ਬੇਵਕੂਫ ਨਹੀਂ ਬਣਾਉਣਾ ਚਾਹੀਦਾ। ਇੱਕ ਵਾਰੀ ਸ਼ੀਤਲ ਅੰਗੁਰਾਲ ਨੇ ਇਹ ਵੀ ਕਿਹਾ ਸੀਗਾ ਕਿ ਮੈਨੂੰ 10 ਕਰੋੜ ਰੁਪਏ ਦੀ ਪੇਸ਼ਕਸ਼ ਹੋਈ ਹੈ ਬੀਜੇਪੀ ਵੱਲੋਂ
25
25 ਦੀ, ਤੇ ਮੈਂ ਕਿਹਾ ਸੀ ਪਰਚਾ ਬਾਈ ਨੇਮ ਨਹੀਂ ਕਰਾਇਆ, ਉਹ ਜ਼ੀਰੋ FIR ਮੁੱਖ ਮੰਤਰੀ ਸਾਹਿਬ ਨੇ ਕੀਤੀ ਸੀ। ਮੇਰੇ ਕਹਿਣ ਦਾ ਮਤਲਬ ਇਹ ਦੋਨੋਂ ਹੀ ਜਿਹੜੇ ਬੰਦੇ ਆ ਉਹ ਇੱਕੇ ਥਾਲੀ ਦੇ ਚੱਟੇ ਬੱਟੇ ਆ। ਨਾ ਤਾਂ ਮੈਂ ਕੋਈ ਕਲੀਨ ਚਿੱਟ ਸਰਕਾਰ ਨੂੰ ਦੇ ਸਕਦਾ, ਨਾ ਮੈਂ ਸ਼ੀਤਲ ਅੰਗੁਰਾਲ ਨੂੰ ਦੇ ਸਕਦਾ, ਨਾ ਹੀ ਮੈਂ ਇਹਨਾਂ ਦੀ ਗੱਲ ਤੇ ਟਿੱਪਣੀ ਕਰ ਸਕਦਾ ਬਿਨਾਂ ਸੋਚੇ, ਕਿਉਂਕਿ ਇਹਨਾਂ ਨੇ ਪਤਾ ਨਹੀਂ ਕਰਨਾ ਕੀ ਹੈ ਤੇ ਕਹਿਣਾ ਕੀ ਹੈ।
ਕਲੀਨ ਚਿੱਟ ਤੋਂ ਚੇਤਾ ਆਇਆ, ਦੋ ਮੰਤਰੀ ਇਹਨਾਂ ਦੇ ਅਸ਼ਲੀਲ ਵੀਡੀਓ ਵਾਲੇ ਆ, ਕਰਤਾਰਪੁਰ ਸਾਹਿਬ ਤੋਂ ਜਿਹੜਾ ਉਹ ਮੰਤਰੀ ਹੈਗਾ ਕਰਤਾਰਪੁਰ ਤੋਂ, ਉਹ ਨਜ਼ਰ ਹੀ ਨਹੀਂ ਆ ਰਿਹਾ ਇੱਥੇ, ਨਾ ਉਹਨੂੰ ਕੋਈ ਕਲੀਨ ਚਿੱਟ ਦਿੱਤੀ ਆ, ਨਾ ਕੋਈ ਕਾਰਵਾਈ ਕੀਤੀ ਹੈ। ਤੁਸੀਂ ਇਹ ਜਿਮਨੀ ਚੋਣ ਤੋਂ ਬਾਅਦ ਉਹਦੇ ਖਿਲਾਫ ਕੋਈ ਲਾਓਗੇ ਗੱਲਬਾਤ?
ਨਾ, ਮੈਂ ਬਿਲਕੁਲ ਟੂ ਬੀ ਵੈਰੀ ਓਨੈਸਟ, ਕਿਸੇ ਦੀ ਅਸ਼ਲੀਲ ਵੀਡੀਓ ਹੈ, ਕਿਸੇ ਦੀ ਕੋਈ ਗੱਲ ਹੈ, ਇਹ ਰਾਜੇ ਵੜਿੰਗ ਦਾ ਕੰਮ ਨਹੀਂ। ਮੈਂ ਯਾਰ ਮੇਰਾ ਕੰਮ ਹੈ ਜਨਤਾ ਦੇ ਮੁੱਦੇ ਚੁੱਕਣਾ, ਮੇਰਾ ਕੰਮ ਹੈ ਲੋਕਤੰਤਰ।
ਨਹੀਂ, ਇਹ ਵੀ ਪਰ ਇਦਾਂ ਨਾ, ਕਿਉਂਕਿ ਮੰਤਰੀ ਨੇ ਉਹ ਇਹੋ ਜਿਹੀ ਗੱਲ ਲੀਗੈਲਿਟੀ ਦੀ ਗੱਲ ਮੋਰੈਲਿਟੀ ਦੀ ਹੈ।
No, this is no, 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 ਮੈਨੂੰ ਮੈਂ ਬ੍ਰਦਰ ਇਹੋ ਜਿਹੀਆਂ ਚੀਜ਼ਾਂ ਵੇਖਣ ਦਾ ਇੱਛਕ ਨਹੀਂ ਹਾਂ, ਨਾ ਹੀ ਮੇਰਾ ਇਹ ਕੰਮ ਹੈ। ਗਲਤ ਕੰਮ ਕਰਨ ਵਾਲੇ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਜਿਹੜਾ ਕੋਈ ਸੰਵਿਧਾਨਿਕ ਅਹੁਦੇ ਤੇ ਬੈਠਾ ਹੈ, ਅਗਰ ਉਹ ਗਲਤ ਕੰਮ ਕਰਦਾ ਹੈ, ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਪਰ ਮੈਂ ਇਹਨਾਂ ਕੰਮਾਂ ਤੋਂ ਥੋੜਾ ਦੂਰ ਹਾਂ।
ਨਹੀਂ, ਤੁਸੀਂ ਤਾਂ ਦੂਰ ਹੋ, ਗੱਲ ਤਾਂ ਮੰਤਰੀ ਦੀ।
ਮੈਂ ਇਸ ਕੰਮ 'ਚ ਯਾਰ, this is not my cup of tea. ਮੇਰਾ ਪੰਜਾਬ ਦੇ ਬਹੁਤ ਸਾਰੇ ਇਸ਼ੂ ਹੈ ਜਿਨ੍ਹਾਂ ਤੇ ਮੈਨੂੰ ਗੱਲ ਕਰਨ ਦੀ ਲੋੜ ਹੈ। ਜਨਤਾ ਜਾਣ ਚਾਹੁੰਦੀ ਹੈ, ਜੇ ਕਿਸੇ ਨੇ ਮਾੜਾ ਕੁਕਰਮ ਕੀਤਾ ਹੈ ਉਹ ਜਨਤਾ ਦੇ ਸਾਹਮਣੇ ਆ ਜਾਣਾ ਹੈ ਤੇ ਜਨਤਾ ਨੇ ਉਹਦੇ ਨਾਲ ਜੋ ਕਰਨੀ ਹੈ ਉਹ ਪਤਾ ਲੱਗ ਜਾਣਾ।
ਹੁਣ ਮੁਕਾਬਲਾ ਤੁਸੀਂ ਕਿਹਦੇ ਨਾਲ,
ਮੈਨੂੰ ਤਾਂ ਸ਼ਰਮ ਆਉਂਦੀ ਹੈ ਜਦੋਂ ਕੋਈ ਮੇਰੇ ਨਾਲ ਇਹੋ ਜਿਹੀ ਗੱਲ ਹੁੰਦੀ ਹੈ, ਗੱਲ ਕਰ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਕਿਉਂਕਿ ਪਿਛਲੀ ਵਾਰੀ 15,000 ਵੋਟ ਹੀ ਪਈ ਸੀ Aam Aadmi Party ਨੂੰ, 42,000 ਵੋਟ ਜਿਹੜੀ ਹੈ ਉਹ ਬੀਜੇਪੀ ਨੂੰ ਪਈ ਸੀ, 44 ਜਿਹੜੀ ਹੈ ਉਹ ਪਈ ਸੀਗੀ ਕਾਂਗਰਸ ਨੂੰ। ਹੁਣ ਮੁਕਾਬਲਾ ਕਿਹਦੇ ਨਾਲ?
ਬ੍ਰਦਰ ਮੈਨੂੰ ਲੱਗਦਾ ਮੁਕਾਬਲਾ ਕਿਸੇ ਨਾਲ ਰਹਿਣਾ ਨਹੀਂ ਹੈ। ਸੱਚੇ ਪਾਤਸ਼ਾਹ ਦੀ ਬਹੁਤ ਅਪਾਰ ਕਿਰਪਾ ਹੋਣੀ ਹੈ। ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਪਰ ਮੈਨੂੰ ਲੱਗਦਾ ਕਿਸੇ ਨਾਲ ਮੁਕਾਬਲਾ ਰਹਿਣਾ ਨਹੀਂ ਹੈ। ਬਹੁਤ ਕੁਝ ਠੀਕ ਹੈ। ਸੁਰਿੰਦਰ ਕੌਰ ਇੱਕ ਬਹੁਤ ਨੇਕ ਔਰਤ ਹੈ, ਸਾਡਾ ਕੈਂਡੀਡੇਟ is number 1। ਔਰ ਸਾਡੇ ਜਿਹੜੇ ਲੋਕਲ MLA ਸੀਗੇ ਇੱਥੇ ਕੰਟੈਸਟਡ ਕੈਂਡੀਡੇਟ, ਬੇਰੀ ਸਾਹਿਬ, ਕੋਟਲੀ ਸਾਹਿਬ, ਰਜਿੰਦਰ ਜੀ, ਦਈਆ ਸਾਹਿਬ, ਪ੍ਰਗਟ ਜੀ, ਹੈਨਰੀ ਸਾਹਿਬ, ਚੰਨੀ ਸਾਹਿਬ, ਮੈਨੂੰ ਲੱਗਦਾ ਸਭ ਨੇ ਔਰ ਛੋਟੇ ਵਰਕਰਾਂ ਨੇ, ਠਾਕੁਰ ਜੀ ਸਾਡੇ, ਹਰ ਵਿਅਕਤੀ ਨੇ ਜੀ ਜਾਨ ਲਾ ਕੇ ਮਿਹਨਤ ਕੀਤੀ ਹੈ। ਔਰ ਪੰਜਾਬ ਤੋਂ ਵੀ ਜਿਹੜੇ ਕਾਂਗਰਸ ਦੇ ਸਾਰੇ ਲੀਡਰ ਸਾਹਿਬਾਨ ਇਕਮੁੱਠ ਹੋ ਕੇ ਇੱਥੇ ਕੰਮ ਕੀਤਾ, ਪ੍ਰਤਾਪ ਸਿੰਘ ਬਾਜਵਾ ਸਾਹਿਬ ਹੋਰਾਂ ਨੇ ਔਰ ਸਾਰੇ ਹੀ ਲੀਡਰ ਸਾਹਿਬਾਨਾਂ ਨੇ, ਮੈਂ ਕਿਹਦਾ ਕਿਹਦਾ ਨਾਂ ਲਵਾਂ। ਸੋ ਮੈਨੂੰ ਲੱਗਦਾ ਕਿ ਇਹ ਸਾਰਿਆਂ ਦੀ ਕਲੈਕਟਿਵ ਜਿਹੜੀ ਹੈ ਜਿੱਤ ਹੈ ਔਰ ਮਿਹਨਤ ਜਲੰਧਰ ਵਾਲਿਆਂ ਦੀ, ਇਹ ਰੰਗ ਲੈ ਕੇ ਆਊ।
ਇਹ ਜਿਹੜੀ ਜਿਮਨੀ ਚੋਣ ਹੈ, ਇਹ ਕੋਈ ਟ੍ਰੈਂਡ ਸੈੱਟ ਕਰੇਗੀ ਪੰਜਾਬ ਦੀ ਰਾਜਨੀਤੀ ਦਾ ਜਾਂ ਆਉਣ ਵਾਲੀਆਂ ਜਿਹੜੀਆਂ ਜਿਮਨੀ ਚੋਣਾਂ ਨੇ?
ਟ੍ਰੈਂਡ ਸੈੱਟ ਤਾਂ ਬ੍ਰਦਰ ਹੋ ਗਿਆ, ਪਾਰਲੀਮੈਂਟ ਦੇ ਵਿੱਚ ਟ੍ਰੈਂਡ ਸੈੱਟ ਹੋ ਗਿਆ। ਇਸ ਜਿਮਨੀ ਚੋਣ ਦੇ ਨਾਲ ਹੋਰ ਹੁਲਾਰਾ ਮਿਲਣਾ ਹੈ, but trend set is already there. 7 ਸੀਟਾਂ ਕਾਂਗਰਸ ਪਾਰਟੀ ਨੂੰ ਜਿਤਾਉਣੀਆਂ, ਸਰਕਾਰ 3 ਸੀਟਾਂ ਤੇ ਸਿਮਟ ਜਾਣੀ, ਆਲਰੇਡੀ ਟ੍ਰੈਂਡ ਸੈੱਟ ਹੋ ਗਿਆ।
ਗੱਲਬਾਤ ਕਰਨ ਧੰਨਵਾਦ।
Thank you.
ਤਾਂ ਇਹ ਸਨ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਕਹਿੰਦੇ ਆ ਕਿ ਇਹ ਜਿਮਨੀ ਚੋਣ ਜਿੱਤਣ ਦੇ ਨਾਲ ਟ੍ਰੈਂਡ ਸੈੱਟ ਜਿਹੜਾ ਹੋਊਗਾ Aam Aadmi Party ਦਾ, ਹੁਣ ਜਿਹੜਾ ਪਤਨ ਸ਼ੁਰੂ ਹੋਊਗਾ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad TV, Jalandhar.